22 ਸਾਲਾਂ ਬਾਅਦ ਪਾਕਿਸਤਾਨ ਤੋਂ ਆਪਣੇ ਵਤਨ ਪਹੁੰਚੀ ਇਹ ਬੀਬੀ। ਦੇਖੋ ਕਿਵੇਂ ਝੂਠੇ ਏਜੰਟਾਂ ਦੀ ਠੱਗੀ ਦਾ ਹੋਈ ਸੀ ਸ਼ਿਕਾਰ ਤੇ ਹੁਣ 22 ਸਾਲਾਂ ਬਾਅਦ ਪਹੁੰਚੀ ਹੈ ਆਪਣੇ ਘਰ। ਦਰਅਸਲ ਤੁਹਾਨੂੰ ਦੱਸੀਏ ਤਾਂ ਇਹ ਮਾਮਲਾ ਕਾਫੀ ਸੁਰਖੀਆਂ ਦੇ ਵਿੱਚ ਹੈ, ਜਿੱਥੇ 22 ਸਾਲਾਂ ਬਾਅਦ ਇਹ ਪਾਕਿਸਤਾਨ ਤੋਂ ਬੀਬੀ ਆਪਣੇ ਘਰ ਪਹੁੰਚੀ ਹੈ ਔਰ ਵੱਡੇ ਠੱਗ ਏਜੰਟਾਂ ਦੀ ਠੱਗੀ ਦਾ ਸ਼ਿਕਾਰ ਹੋਈ ਸੀ, ਜਿਸ ਤੋਂ ਬਾਅਦ ਹੁਣ 22 ਸਾਲਾਂ ਬਾਅਦ ਜਦੋਂ ਆਪਣੇ ਘਰ ਪਰਤੀ ਹੈ, ਘਰ ਦੇ ਵਿੱਚ ਖੁਸ਼ੀ ਦਾ ਮਾਹੌਲ ਵੀ ਹੈ, ਪਰ ਇਸ ਦੇ ਵੱਲੋਂ ਦੱਸਿਆ ਗਿਆ ਕਿ ਕਿਸ ਤਰੀਕੇ ਦੇ ਨਾਲ ਏਜੰਟਾਂ ਨੇ ਇਸ ਨਾਲ ਧੋਖਾਧੜੀ ਕੀਤੀ ਹੈ। ਪੂਰੀ ਖਬਰ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਹਾਂ ਕਿ ਆਖਰਕਾਰ ਇਹ ਮਾਮਲਾ ਕੀ ਕੁਝ ਵਾਪਰਦਾ ਹੈ। ਜਾਣਕਾਰੀ ਇਸ ਬਾਬਤ ਸਾਹਮਣੇ ਆਈ ਹੈ ਕਿ ਮੁੰਬਈ ਦੀ ਰਹਿਣ ਵਾਲੀ ਹਮੀਦਾ ਬਾਨੋ, ਜੋ ਕਿ ਏਜੰਟ ਦੀ ਠੱਗੀ ਦਾ ਸ਼ਿਕਾਰ ਹੋਈ ਸੀ, ਉਹ 22 ਸਾਲਾਂ ਬਾਅਦ ਪਾਕਿਸਤਾਨ ਤੋਂ ਅਟਾਰੀ ਸਰਹੱਦ ਰਾਹੀਂ ਵਾਪਸ ਆਪਣੇ ਵਤਨ ਪਰਤੀ ਹੈ। ਜਾਣਕਾਰੀ ਦੇ ਅਨੁਸਾਰ ਏਜੰਟ ਨੇ ਹਮੀਦਾ ਨੂੰ ਦੁਬਈ ਭੇਜਣ ਅਤੇ ਨੌਕਰੀ ਦੇਣ ਦਾ ਵਾਅਦਾ ਕੀਤਾ ਸੀ, ਪਰ ਉਸਨੇ ਦੁਬਈ ਭੇਜਣ ਦੀ ਬਜਾਏ ਉਸ ਨੂੰ ਪਾਕਿਸਤਾਨ ਭੇਜ ਦਿੱਤਾ ਤੇ ਹੈਦਰਾਬਾਦ ਤੋਂ ਇੱਕ ਕੈਂਪ ਵਿੱਚ 3 ਮਹੀਨੇ ਬਾਅਦ ਜਦੋਂ 3 ਮਹੀਨੇ ਉਸਨੇ ਬਿਤਾ ਦਿੱਤੇ ਤੇ ਇਸਲਾਮਾਬਾਦ ਆ ਗਈ, ਜਿੱਥੇ ਮਜਬੂਰਨ ਇੱਕ ਸਿੰਧੀ ਵਿਅਕਤੀ ਦੇ ਨਾਲ ਉਸਨੂੰ ਵਿਆਹ ਕਰਵਾਉਣਾ ਪਿਆ, ਪਰ ਉੱਥੇ ਕੋਈ ਬੱਚਾ ਨਹੀਂ ਹੋਇਆ ਉਸਦਾ। ਜਿਸ ਵਿਅਕਤੀ ਦਾ ਵਿਆਹ ਹੋਇਆ ਸੀ ਉਸਦੇ ਪਹਿਲੇ ਹੀ ਬੱਚੇ ਸਨ ਤੇ ਉਹਨਾਂ ਦੀ ਦੇਖਭਾਲ ਕਰਨ ਦੇ ਲਈ ਉਸਨੇ ਵਿਆਹ ਕਰਾਇਆ ਸੀ, ਕਿਉਂਕਿ ਪਤਨੀ ਦੀ ਮੌਤ ਹੋ ਚੁੱਕੀ ਸੀ। ਹਾਲਾਂਕਿ ਇਹ ਵੀ ਜਾਣਕਾਰੀ ਇਸ ਬਾਬਤ ਆਈ ਹੈ ਕਿ ਉਹ ਮੁੰਬਈ ਦੀ ਰਹਿਣ ਵਾਲੀ ਹੈ। ਮੁੰਬਈ ਦੇ ਕੁਰਲਾ ਰੇਲਵੇ ਸਟੇਸ਼ਨ ਨੇੜੇ ਇਸ ਹਮੀਦਾ ਦਾ ਘਰ ਹੈ ਤੇ ਉਸਨੇ ਆਪਣੇ ਘਰ ਦੇ ਫੋਨ ਨੰਬਰਾਂ ਤੇ ਕਈ ਵਾਰ ਸੰਪਰਕ ਕਰਨ ਦੀ ਕੋਸ਼ਿਸ਼ ਵੀ ਕੀਤੀ ਹੈ, ਪਰ ਹੁਣ 22 ਸਾਲ ਬੀਤ ਚੁੱਕੇ ਸੀਗੇ ਤਾਂ ਨੰਬਰ ਬਦਲ ਚੁੱਕੇ। ਹਾਲਾਂਕਿ ਉਸਨੇ ਜਾਣਕਾਰੀ ਦਿੱਤੀ ਕਿ ਉਸਦੇ ਦੋ ਪੁੱਤਰ ਸਨ ਤੇ ਦੋ ਧੀਆਂ ਸਨ। ਤਾਂ ਹੁਣ 22 ਸਾਲਾਂ ਬਾਅਦ ਜਦੋਂ ਜਿਹੜੀ ਹਮੀਦਾ ਬਾਨੋ ਆ ਆਪਣੇ ਘਰ ਵਾਪਸ ਪਹੁੰਚੀ ਹੈ ਮੁੰਬਈ ਦੇ ਵਿੱਚ, ਤੇ ਉਸਨੇ ਆ ਕੇ ਵੱਡੇ ਖੁਲਾਸੇ ਕੀਤੇ ਕਿ ਇਸ ਤਰੀਕੇ ਦੇ ਨਾਲ ਏਜੰਟ ਨੇ ਉਸਦੇ ਨਾਲ ਵੱਡੇ ਪੱਧਰ ਦੀ ਠੱਗੀ ਮਾਰੀ ਹੈ। ਠੱਗ ਨੇ ਉਸ ਨੂੰ ਦੁਬਈ ਭੇਜਣਾ ਅਤੇ ਨੌਕਰੀ ਦੇਣ ਦਾ ਵਾਅਦਾ ਕੀਤਾ ਸੀਗਾ, ਪਰ ਦੁਬਈ ਭੇਜਣ ਦੀ ਬਜਾਏ ਉਸ ਨੂੰ ਪਾਕਿਸਤਾਨ ਭੇਜ ਦਿੱਤਾ। ਤੇ ਹੁਣ ਜਦੋਂ 22 ਸਾਲਾਂ ਬਾਅਦ ਹਮੀਦਾ ਬਾਨੋ ਆਪਣੇ ਘਰ ਦੇ ਵਿੱਚ ਆਈ ਹੈ ਤੇ ਘਰ ਦੇ ਵਿੱਚ ਖੁਸ਼ੀਆਂ ਦੀ ਲਹਿਰ ਹੈ, ਪਰ ਉਸ ਦੇ ਉੱਤੇ ਜੋ ਕੁਝ ਬੀਤਿਆ ਉਸਨੇ ਆਪਣੀ ਸਾਰੀ ਹੱਡਬੀਤੀ ਜਿਹੜੀ ਹੈ ਜੱਗ ਜ਼ਾਹਰ ਕੀਤੀ ਹੈ। ਹਾਲਾਂਕਿ ਤੁਹਾਨੂੰ ਦੱਸੀਏ ਤਾਂ ਉਹ ਭਾਰਤ ਸਰਕਾਰ ਦਾ ਵੀ ਧੰਨਵਾਦ ਕਰਦੀ ਹੈ ਤੇ ਦੂਸਰੀਆਂ ਸਰਕਾਰਾਂ ਦਾ ਵੀ ਧੰਨਵਾਦ ਕਰਦੀ ਹੈ ਜਿਨ੍ਹਾਂ ਨੇ ਉਸ ਦੀ ਮਦਦ ਕੀਤੀ ਤੇ ਉਸ ਨੂੰ ਆਪਣੇ ਵਤਨ ਵਾਪਸ ਭੇਜਿਆ। ਪਰ ਹੁਣ ਇਹਨਾਂ ਠੱਗ ਏਜੰਟਾਂ ਤੋਂ ਤੁਹਾਨੂੰ ਬਚਣਾ ਚਾਹੀਦਾ ਹੈ, ਕਿਉਂਕਿ ਤੁਸੀਂ ਵੀ ਇਸੇ ਤਰੀਕੇ ਦੇ ਨਾਲ ਵੱਡੀ ਠੱਗੀ ਦਾ ਸ਼ਿਕਾਰ ਹੋ ਕੇ ਆਪਣੇ ਘਰ ਤੋਂ ਕਈ ਸਾਲਾਂ ਦੂਰ ਰਹਿ ਸਕਦੇ ਹੋ। ਜਿਸ ਤਰੀਕੇ ਦੇ ਨਾਲ ਹਮੀਦਾ ਬਾਨੋ ਦੇ ਨਾਲ ਵਾਪਰਿਆ, ਜੋ ਘਟਨਾ ਉਸ ਦੇ ਨਾਲ ਹੋਈ ਹੈ, ਬੇਹੱਦ ਮੰਦਭਾਗੀ ਹੈ। 22 ਸਾਲਾਂ ਬਾਅਦ ਆਪਣੇ ਘਰ ਦੇ ਵਿੱਚ ਵਾਪਸ ਪਰਤੀ ਹੈ ਤੇ ਪਰਿਵਾਰ ਬੇਹੱਦ ਖੁਸ਼ ਹੈ, ਪਰ ਤੁਸੀਂ ਸੁਣ ਸਕਦੇ ਹੋ ਕਿ ਹਮੀਦਾ ਬਾਨੋ ਦੇ ਵੱਲੋਂ ਕੀ ਕੁਝ ਦੱਸਿਆ ਗਿਆ। ਉਸਨੇ ਦੱਸਿਆ ਕਿ ਠੱਗ ਜੋ ਸੀਗਾ ਉਸਨੇ ਦੁਬਈ ਭੇਜਣਾ ਸੀ, ਨੌਕਰੀ ਦਿਵਾਉਣੀ ਸੀ, ਪਰ ਉਸਨੂੰ ਪਾਕਿਸਤਾਨ ਭੇਜ ਕੇ ਉਸਦੇ ਨਾਲ ਵੱਡੇ ਪੱਧਰ ਦਾ ਫਰੇਬ ਕੀਤਾ ਹੈ। ਇਹ ਵੀਡੀਓ ਜਿਹੜੀ ਕਾਫੀ ਵਾਇਰਲ ਹੋਈ ਹੈ ਤੇ ਇੱਕ ਵਾਰ ਤੁਸੀਂ ਹਮੀਦਾ ਬਾਨੋ ਦਾ ਬਿਆਨ ਵੀ ਸੁਣ ਸਕਦੇ ਹੋ, ਪਰ ਇਸ ਵੀਡੀਓ ਨੂੰ ਸ਼ੇਅਰ ਲੋਕਾਂ ਤੱਕ ਜ਼ਰੂਰ ਕਰ ਦਿਓ।
आप पहले सब 25 साल पहले जब इंडिया में थे, कहाँ रहते थे, कौन से शहर में रहते थे और ये वाकया हुआ कैसे?
इंडिया का बोलूं?
हाँ, इंडिया, यहाँ पर जब 25 साल पहले इंडिया में रहते थे ना?
जी, बम्बई।
तो कहाँ पे रहते थे?
बम्बई।
हाँ, तो उसके अपनी फैमिली के बारे में बताइए और ये हादसा हुआ कैसे वो बताइए।
यह हादसा बेटा धोखे से हुआ।
जी।
धोखा मिला, दुबई बोल के पाकिस्तान पहुंचा। फिर मैं बहुत परेशान रही, मगर कोई मेरे बच्चों का पता नहीं मिला था। बर्दाश्त करके 23 साल गुजारी। मैं दोनों गवर्नमेंट की शुक्रगुजार हूँ।
इधर इधर।
बहुत वो लोग मेरे को हेल्प करे और मेरे को यहाँ तक पहुँचे।
अभी आप खुश हो कि आप अपने वतन वापस आ गए हो?
जी बेटा, जी, बहुत खुश हूँ।